ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਬੌਲੀ। ਤੇ ਜੇ ਬੌਲੀ ਬਣ ਗਈ ਤੇ ਆਪਾਂ ਬੌਲੀ ਬਣਾਵਾਂਗੇ। ਆਪਾਂ ਨੂੰ ਕਿਤੇ ਆਈ ਪਤਾ ਨਹੀਂ ਕਦੋਂ ਦੀ ਮੱਝ ਸੂਈ ਆ ਤੇ ਕਦੋਂ ਦੀ ਨਹੀਂ। ਜੇ ਨਾ ਬੌਲੀ ਬਣੀ ਫਿਰ ਆਪਾਂ ਖੀਰ ਹੀ ਬਣਾ ਦਾਂਗੇ। ਇਹਦੇ ਵਿੱਚ ਆਪਾਂ ਪਾ ਰਹੇ ਹਾਂ ਇਹ ਗੁੜ। ਇਹਨੂੰ ਆਪਾਂ ਖੋਰ ਲੈਨੇ ਆ ਤੇ ਆਜੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਣੀ ਬੌਲੀ ਬਣਦੀ ਆ ਕਿ ਨਹੀਂ ਬਣਦੀ। ਤੇ ਬੌਲੀ ਬਹੁਤ ਸਵਾਦ ਹੁੰਦੀ, ਸਵਾਦ ਲੱਗਦੀ ਹੈ। ਇੱਕ ਸਗਾਤ ਹੋ ਜਾਂਦੀ ਹੈ, ਸਗਾਤ ਵਜੋਂ ਹੁੰਦੀ ਆ ਬੌਲੀ ਤੇ ਲੱਗਦੀ ਵੀ ਬਹੁਤ ਸਵਾਦ ਆ। ਤੇ ਜਿਹੜਾ ਪਹਿਲਾ ਬੌਲਾ ਮੱਝ ਸੂਈ ਹੋਵੇ, ਪਹਿਲਾ ਬੌਲਾ ਹੋਵੇ, ਉਹ ਤੇ ਇੰਨਾ ਤਾਕਤਵਰ ਹੁੰਦਾ ਨਾ, ਉਹ ਸਰੀਰ ਵਾਸਤੇ ਬਹੁਤ ਵਧੀਆ ਹੁੰਦਾ ਵਾ। ਉਹ ਆਪਾਂ ਵੇਸਣ ਪਾ ਕੇ ਬਣਾਉਣੇ ਹੁੰਦੇ ਆ। ਫਿਰ ਜੇ ਆਪਾਂ ਨੂੰ ਕਿਤੇ ਉਹ ਮਿਲ ਜੇ ਨਾ, ਪਹਿਲਾਂ ਆਪਾਂ ਮੱਝਾਂ ਰੱਖਦੇ ਰਹੇ, ਉਦੋਂ ਆਪਾਂ ਬਣਾਉਂਦੇ ਰਹੇ ਆ। ਹੁਣ ਤੇ ਜੇ ਕਿਤੇ ਉਹ ਆ ਜਾਏ ਤੇ ਬਣਾ ਲਈਦਾ, ਨਹੀਂ ਤੇ ਫਿਰ ਬੌਲੀ ਤੇ ਬਣਾ ਹੀ ਲਈਦੀ ਆ ਨਾ। ਅੱਧਾ ਦੁੱਧ ਆਪਾਂ ਪੁੰਨ ਲਿਆ ਪਹਿਲਾਂ ਤੇ ਅੱਧਾ ਆਪਾਂ ਵਾ ਗੁੜ ਖੋਰ ਕੇ ਫੇਰ ਵਿੱਚ ਪਾ ਦੇਵਾਂਗੇ ਤੇ ਗੁੜ ਦੇ ਨਾਲ ਬੌਲੀ ਜਿਹੜੀ ਵਧੀਆ ਬਣਦੀ ਆ। ਤੁਹਾਡੀ ਮਰਜ਼ੀ, ਤੁਸੀਂ ਖੰਡ ਨਾਲ ਬਣਾ ਲਓ, ਪਰ ਗੁੜ ਨਾਲ ਬਹੁਤ ਕਰਾਰੀ ਤੇ ਵਧੀਆ ਸਵਾਦ ਲੱਗਦੀ ਹੈ। ਤੇ ਆਪਾਂ ਬਣਾਉਨੇ ਆ ਬੌਲੀ। ਇਹ ਗੁੜ ਆਪਣਾ ਖੁਰ ਗਿਆ ਵਾ, ਇਹਦੇ ਵਿੱਚ ਆਪਾਂ ਇਸੇ ਦੁੱਧ ਚ ਪੁੰਨ ਕੇ ਤੇ ਮਿਕਸ ਕਰ ਲਾਂਗੇ। ਗੈਸ ਆਪਾਂ ਔਨ ਕਰ ਲੈਨੇ ਆ ਤੇ ਇਹ ਦੁੱਧ ਨੂੰ ਆਪਾਂ ਉੱਪਰ ਰੱਖ ਦਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਹੌਲੀ ਹੌਲੀ ਹਿਲਾਈ ਜਾਵਾਂਗੇ, ਹਿਲਾਉਂਦੇ ਹੋਏ ਬਣਾਵਾਂਗੇ ਕਿਉਂਕਿ ਥੱਲੇ ਨਾ ਲੱਗ ਜੇ। ਤੇ ਕੋਸ਼ਿਸ਼ ਕਰਦੇ ਆ, ਜੇ ਨਾ ਬੌਲੀ ਬਣੀ ਫਿਰ ਆਪਾਂ ਇਹਦੇ ਵਿੱਚ ਚੌਲ ਚੂਲ ਪਾ ਦਾਂਗੇ, ਫਿਰ ਆਪਣੀ ਖੀਰ ਬਣ ਜੂਗੀ। ਇਸੇ ਤਰ੍ਹਾਂ ਆਪਾਂ ਹਿਲਾਉਂਦੇ ਹਿਲਾਉਂਦੇ ਇਹਨੂੰ ਬਣਾਵਾਂਗੇ ਬੌਲੀ ਨੂੰ। ਇਹ ਹੌਲੀ ਹੌਲੀ ਸੇਕ ਲੱਗਣ ਤੇ ਮੈਨੂੰ ਲੱਗਦਾ ਕਿ ਬਣ ਜੂਗੀ, ਬਣੂਗੀ ਬੌਲੀ। ਚਲੋ ਵੇਖਦੇ ਆਪਾਂ ਬਣਦੀ ਆ ਕਿ ਨਹੀਂ। ਤੇ ਜਦੋਂ ਮੱਝ ਨੂੰ 2-4 ਦਿਨ ਹੋਏ ਹੁੰਦੇ ਸੂਈ ਨੂੰ ਤੇ ਉਦੋਂ ਬੌਲੀ ਬਣਦੀ ਆ। 8 ਦਿਨਾਂ ਬਾਅਦ ਫਿਰ ਬੌਲੀ ਨਹੀਂ ਬਣਦੀ, ਫਿਰ ਦੁੱਧ ਹੀ ਰਹਿੰਦਾ ਵਾ। ਤੇ ਮੱਝ ਜਿਹੜੀ ਪਹਿਲਾਂ ਚੋਈਦੀ ਆ, ਜਿੱਦਣ ਸੂਈ ਹੋਵੇ ਤੇ ਉਦੋਂ ਚੋਈਦੀ, ਉਹ ਬੌਲੀ ਜਿਹੜੀ ਉਹ ਬਹੁਤ ਹੀ ਮੋਟੀ ਹੁੰਦੀ ਆ, ਕਿਉਂਕਿ ਉਹ ਬੌਲਾ ਉਹਨੂੰ ਕਿਹਾ ਜਾਂਦਾ ਵਾ। ਉਹ ਬੌਲਾ ਜਿਹੜਾ ਖਾਣ ਵਿੱਚ ਭੁੰਨ ਕੇ ਬਣਾਓ ਵੇਸਣ ਪਾ ਕੇ ਤੇ ਉਹ ਖਾਣ ਵਿੱਚ ਬਹੁਤ ਚੰਗਾ ਵਾ। ਜ਼ੁਕਾਮ, ਛਿੱਕਾਂ, ਸਿਰ ਦਰਦ ਤੇ ਉਹ ਬਹੁਤ ਵਧੀਆ ਹੁੰਦਾ ਵਾ। ਲੱਕ ਦੀ ਦਰਦ ਹੋਵੇ, ਗੋਡਿਆਂ ਦੀ ਦਰਦ ਹੋਵੇ ਤੇ ਉਹ ਬੌਲਾ ਖਾਣ ਤੇ ਬੜਾ ਫਾਇਦਾ ਹੁੰਦਾ ਵਾ। ਤੇ ਫਾਇਦਾ ਤੇ ਬੌਲੀ ਦਾ ਵੀ ਆ, ਬੌਲੀ ਵੀ ਬਹੁਤ ਤਾਕਤਵਰ ਆ, ਪਰ ਬੌਲਾ ਜਿਹੜਾ ਵਾ, ਬੌਲਾ ਜ਼ਿਆਦਾ ਤਾਕਤਵਰ ਹੁੰਦਾ ਵਾ। ਇਹ ਹੁਣ ਆਪਾਂ ਨੂੰ ਬੌਹਲੀ ਆਈ ਆ। ਇਹ ਹੁਣ ਆਪਾਂ ਬੌਹਲੀ ਬਣਾ ਕੇ ਤੁਹਾਨੂੰ ਵਿਖਾਵਾਂਗੇ। ਜਦੋਂ ਕਿਤੇ ਆਪਾਂ ਨੂੰ ਕਿਤੇ ਬੌਹਲਾ ਮਿਲਿਆ, ਫਿਰ ਤੁਹਾਨੂੰ ਬੌਹਲੇ ਦੀ ਵੀ ਵੀਡੀਓ ਪਾਵਾਂਗੇ ਵੀ ਬੌਹਲਾ ਆਪਾਂ ਕਿੱਦਾਂ ਬਣਾਉਣੇ ਆ। ਤੇ ਆ ਵੇਖੋ, ਬੌਹਲੀ ਹੁਣ ਆਪਣੀ ਬਣਦੀ ਆ। ਵੇਖੋ, ਫੁੱਟੀਆਂ ਜਿਹੀਆਂ ਬਣਦੀਆਂ ਜਾਂਦੀਆਂ, ਦੇਖੋ। ਇਹ ਪਤਾ ਨਹੀਂ ਆਪਾਂ ਨੂੰ ਹੁਣ ਇਹ ਗਾਂ ਦੀ ਆ ਦੁੱਧ ਤੇ ਮੱਝ ਦਾ ਦੁੱਧ ਆ, ਤੇ ਇਹ ਆਪਾਂ ਨੂੰ ਵਾਂਢਿਓਂ ਬਾਹਰੋਂ ਕਿਤਿਓਂ ਆਇਆ ਵਾ। ਤੇ ਜਿਹੜੀ ਗਾਂ ਦੀ ਬੌਹਲੀ ਆ, ਥੋੜ੍ਹੀ ਪਤਲੀ ਬਣਦੀ ਆ। ਜਿਹੜੀ ਮੱਝ ਦੀ ਆ ਬੌਹਲੀ, ਮੱਝ ਦੇ ਦੁੱਧ ਦੀ, ਗਾਂ ਦੇ ਦੁੱਧ ਦੀ ਬੌਹਲੀ ਜਿਹੜੀ ਏ, ਇਹ ਪਤਲੀ ਬਣਦੀ ਥੋੜ੍ਹੀ ਜਿਹੀ, ਤੇ ਜਿਹੜਾ ਮੱਝ ਦਾ ਦੁੱਧ ਹੁੰਦਾ, ਉਹਦੀ ਥੋੜ੍ਹੀ ਜਿਹੀ ਮੋਟੀ ਬਣਦੀ ਏ ਬੌਹਲੀ। ਇਹਦੀ ਇਹ ਪਛਾਣ ਹੁੰਦੀ ਹੈ, ਕਿਉਂਕਿ ਗਾਂ ਦਾ ਦੁੱਧ ਜਿਹੜਾ ਪਤਲਾ ਹੁੰਦਾ। ਇਹ ਲੱਗਦਾ ਤੇ ਵੈਸੇ ਆਪਾਂ ਨੂੰ ਮੱਝ ਦਾ ਹੀ ਆ। ਵੇਖੋ, ਬੌਹਲੀ ਕਿੱਡੀ ਵਧੀਆ ਬਣਦੀ ਪਈ ਹੈ। ਆ ਲਓ ਜੀ, ਬੌਹਲੀ ਆਪਣੀ ਜਿਹੜੀ ਬਣ ਕੇ ਤਿਆਰ ਆ। ਆ ਵੇਖੋ, ਫੁੱਟ ਜੇ ਬਣ ਗਏ ਆ। ਤੇ ਚਲੋ ਚੰਗਾ ਹੀ ਆ, ਬੌਹਲੀ ਬਣ ਗਈ ਆ, ਕਿਉਂਕਿ ਬੌਹਲੀ ਤੋਂ ਮਗਰੋਂ 8 ਦਿਨ ਪਿੱਛੋਂ ਫਿਰ ਜਿਨ੍ਹਾਂ ਦੀ ਮੱਝ ਸੂਈ, ਉਹਨਾਂ ਨੇ ਅੰਨ ਰਲਾਉਣਾ ਹੁੰਦਾ, ਅੰਨ ਰਲਾਉਣਾ ਕਹਿ ਦਿੰਦੇ ਆ ਦੁੱਧ ਦੇ ਵਿੱਚ। ਫਿਰ 8 ਦਿਨਾਂ ਬਾਅਦ ਖੀਰ ਬਣਾਈ ਦੀ ਆ, ਫਿਰ ਉਹਨੂੰ ਅੰਨ ਰਲਾਉਣਾ ਕਹਿੰਦੇ ਆ। ਤੇ ਜੇ ਆਪਾਂ ਪਹਿਲਾਂ ਰਲਾ ਦਿੰਦੇ, ਕੀ ਪਤਾ ਅਗਲਿਆਂ ਨੇ ਅਜੇ ਰਲਾਇਆ ਕਿ ਨਹੀਂ ਰਲਾਇਆ। ਤੇ ਚਲੋ ਬੌਹਲੀ ਬਣ ਗਈ ਆ, ਆਪਾਂ ਨੂੰ ਖੀਰ ਨਹੀਂ ਬਣਾਉਣੀ ਪਈ। ਆ ਵੇਖੋ, ਬੌਹਲੀ ਬਣ ਗਈ, ਕਿੰਨੀ ਸੋਹਣੀ ਬੌਹਲੀ ਬਣੀ। ਤੇ ਕਿੰਨੇ ਕਿੰਨੇ ਬੌਹਲੀ ਬਣਾ ਕੇ ਖਾਧੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹਨੂੰ ਕਿਹਨੂੰ ਪਸੰਦ ਆ, ਉਹ ਵੀ ਕਮੈਂਟ ਕਰਕੇ ਦੱਸਿਓ। ਸਾਨੂੰ ਤੇ ਬਹੁਤ ਪਸੰਦ ਆ। ਐਨੂੰ ਤੇ ਹੁੰਦਾ ਵਾ ਵੀ ਸਾਨੂੰ ਕੋਈ ਬੌਹਲੀ, ਜਿਨ੍ਹਾਂ ਦੀ ਮੱਝ ਸੂਈ, ਸਾਨੂੰ ਬੌਹਲੀ ਪਹਿਲਾਂ ਦੇ ਜਾਵੇ। ਸਾਨੂੰ ਇੰਨਾ ਮਤਲਬ ਬੌਹਲੀ ਸਵਾਦ ਲੱਗਦੀ ਆ। ਇਹਨੂੰ ਹੁਣ ਆਪਾਂ ਠੰਡੀ ਕਰਕੇ ਖਾਨੇ ਆ। ਮੂੰਹ 'ਚ ਪਾਣੀ ਆ ਰਿਹਾ ਵੇਖ ਕੇ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।